ਸਭ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ, ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਵੀਰੋ, ਤੁਸੀਂ ਇੱਕ ਇੰਟਰਵਿਊ ਦੇਖਿਆ ਹੋਊਗਾ, ਖਬਰਨਾਮਾ, ਜੋ ਸਾਡੇ ਬਾਈ ਜਸਵੀਰ ਚੌਹਾਨ ਜੀ ਮਾਨਸਾ ਵਾਲੇ, ਉਹਨਾਂ ਨੇ ਲਵਾਇਆ ਸੀ। ਆ ਸਾਡੇ ਕੋਲ ਇੱਕ ਬੱਚੀ ਪਹੁੰਚੀ ਅੱਜ ਸਾਡੇ ਸਟੂਡੀਓ ਦੇ ਵਿੱਚ, ਸਾਡੀ ਕੰਪਨੀ ਦੇ ਵਿੱਚ, ਰਾਜ ਰਿਕਾਰਡ ਕੰਪਨੀ ਔਰ ਖੁਸ਼ਦਿਲ ਸੰਗੀਤ ਅਕੈਡਮੀ ਦੇ ਵਿੱਚ। ਔਰ ਇਹ ਇਹਨਾਂ ਦੀ ਵੱਡੀ ਸਿਸਟਰ ਹੈ ਜੋ ਇਹਨਾਂ ਦਾ ਸਾਥ ਦੇ ਰਹੀ ਹੈ। ਇਹ ਬੱਚੀ ਦੀ ਵੀਡੀਓ ਬਹੁਤ ਵਾਇਰਲ ਹੋਈ ਸੀ ਤੇ ਬਾਈ ਜਸਵੀਰ ਜੀ ਨੇ ਸਾਨੂੰ ਕਿਹਾ ਵੀ ਇਸ ਬੱਚੀ ਨੂੰ ਆਪਾਂ ਅੱਗੇ ਲੈ ਕੇ ਜਾਣਾ, ਅੱਗੇ ਲੈ ਕੇ ਜਾਣਾ ਤੁਹਾਡੇ ਸਹਿਯੋਗ ਦੇ ਨਾਲ। ਔਰ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਇਹ ਬੱਚੀ ਦਾ ਪੂਰਾ ਸਾਥ ਦਿਓ। ਗਰੀਬ ਘਰ ਦੀ ਬੱਚੀ ਹੈ, ਗਾਇਕੀ ਦਾ ਇਹਨੂੰ ਸ਼ੌਂਕ ਹੈ, ਮੂਸਾ ਪਿੰਡ ਦੀ ਹੈ। ਸੋ ਆਓ, ਅੱਜ ਇਹਨਾਂ ਦੀ ਸ਼ੁਰੂਆਤ ਹੈ। ਸ਼ੁਰੂਆਤ ਦੇ ਵਿੱਚ ਅਸੀਂ ਰਲ ਮਿਲ ਕੇ ਸਾਰਿਆਂ ਨੇ ਇਹਨਾਂ ਦਾ ਨਾਮ ਰੱਖਿਆ ਹੈ ਸੋਨੀ ਭੱਟੀ। ਉਮੀਦ ਹੈ ਤੁਸੀਂ ਸਾਰੇ ਇਸ ਬੱਚੀ ਨੂੰ ਬਹੁਤ ਸਾਰਾ ਪਿਆਰ ਦਿਓਗੇ, ਇਹਨੂੰ ਅੱਗੇ ਕਾਮਯਾਬ ਹੋਣ ਵਾਸਤੇ ਇਹਦਾ ਸਾਥ ਦਿਓਗੇ। ਆਓ ਚੰਦ ਲਾਈਨਾਂ ਇਸ ਬੱਚੀ ਤੋਂ ਸੁਣਦੇ ਹਾਂ।
ਜੇ ਸਮਝਿਆ ਹੁੰਦਾ ਉਹਨੇ ਪਿਆਰ ਸਾਡੇ ਨੂੰ, ਤੇ ਅੱਜ ਸਾਨੂੰ ਜ਼ਿੰਦਗੀ ਚੋਂ ਕੱਢ ਕੇ ਨਾ ਜਾਂਦੀ। ਛੱਡ ਦਿਲਾਂ ਰੋਣਾ ਬੇਗਾਨਿਆਂ ਦੇ ਲਈ ਹੁੰਦੀ, ਆਪਣੀ ਤਾਂ ਤੈਨੂੰ ਕਦੇ ਛੱਡ ਕੇ ਨਾ ਜਾਂਦੀ, ਆ ਛੱਡ ਕੇ ਨਾ ਜਾਂਦੀ। ਕੋਈ ਮਜਬੂਰੀ ਸੀ ਤਾਂ ਪਹਿਲਾਂ ਸੋਚ ਲੈਂਦੀ ਓ, ਸਾਡੇ ਵੱਲ ਆਉਂਦਾ ਹੋਇਆ ਦਿਲ ਰੋਕ ਲੈਂਦੀ ਓ। ਕੋਈ ਮਜਬੂਰੀ ਸੀ ਤਾਂ ਪਹਿਲਾਂ ਸੋਚ ਲੈਂਦੀ ਓ, ਸਾਡੇ ਵੱਲ ਆਉਂਦਾ ਹੋਇਆ ਦਿਲ ਰੋਕ ਲੈਂਦੀ ਓ। ਰੋਕ ਲੈਂਦੀ ਕਸਮਾਂ ਤੇ ਵਾਅਦਿਆਂ ਨੂੰ, ਤਿੱਖੇ ਬੋਲਾਂ ਨਾਲ ਰੂਹ ਕੱਢ ਕੇ ਨਾ ਜਾਂਦੀ। ਛੱਡ ਦਿਲਾਂ ਰੋਣਾ ਬੇਗਾਨਿਆਂ ਦੇ ਲਈ ਹੁੰਦੀ, ਆਪਣੀ ਤਾਂ ਤੈਨੂੰ ਕਦੇ ਛੱਡ ਕੇ ਨਾ ਜਾਂਦੀ। ਛੱਡ ਦਿਲਾਂ ਰੋਣਾ ਬੇਗਾਨਿਆਂ ਦੇ ਲਈ ਹੁੰਦੀ, ਆਪਣੀ ਤਾਂ ਤੈਨੂੰ ਕਦੇ ਛੱਡ ਕੇ ਨਾ ਜਾਂਦੀ, ਹਾਂ ਛੱਡ ਕੇ ਨਾ ਜਾਂਦੀ।
ਧੰਨਵਾਦ।